ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਜੋ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਐਤਵਾਰ ਦਾ ਦਿਨ ਸੀ, ਐਤਵਾਰ ਦੇ ਦਿਨ ਬਾਰਿਸ਼ ਹੋਈ। ਇਸ ਬਾਰਿਸ਼ ਦੇ ਦਿਨ ਕੋਈ ਸ਼ਹਿਰ ਦਾ ਸਾਡਾ ਇਹੋ ਜਿਹਾ ਬਾਜ਼ਾਰ, ਇਹੋ ਜਿਹੀ ਗਲੀ ਨਹੀਂ ਹੋਵੇਗੀ ਜਿੱਥੇ ਪਾਣੀ ਪਾਣੀ ਖੜ੍ਹਾ ਦਿਖਾਈ ਨਾ ਦਿੱਤਾ ਹੋਵੇ, ਕਿਉਂਕਿ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਾ ਹੋਣ ਕਰਕੇ ਬਾਰ-ਬਾਰ ਇਸ ਸ਼ਹਿਰ ਦੇ ਬਾਜ਼ਾਰਾਂ ਅਤੇ ਗਲੀਆਂ ਦੇ ਵਿੱਚ ਇਸ ਤਰ੍ਹਾਂ ਦੀ ਪਰੇਸ਼ਾਨੀ ਬਾਰ-ਬਾਰ ਦੇਖਣ ਨੂੰ ਮਿਲਦੀ ਹੈ। ਇਤਨਾ ਹੀ ਨਹੀਂ, ਜਿੱਥੇ ਇਹ ਸੜਕਾਂ ਨੇ, ਖਾਸ ਕਰ ਉੱਥੇ ਪਰੇਸ਼ਾਨੀ ਹੋਰ ਵੱਧ ਜਾਂਦੀ ਹੈ ਜਿਸ ਥਾਂ ਦੇ ਉੱਪਰ ਸੜਕ ਟੁੱਟੀ ਹੋਈ ਹੈ ਅਤੇ ਉੱਥੇ ਖੱਡੇ ਪਏ ਹੁੰਦੇ ਨੇ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ, ਵਾਹਨ ਚਾਲਕਾਂ ਨੂੰ ਉਸ ਸੜਕ 'ਤੇ ਪਏ ਖੱਡੇ ਦਾ ਅੰਦਾਜ਼ਾ ਨਹੀਂ ਹੁੰਦਾ। ਜਦੋਂ ਉੱਥੇ ਕੋਈ ਵਿਅਕਤੀ ਲੰਘਦਾ, ਉੱਥੇ ਬੇਕਾਬੂ ਹੋ ਕੇ ਉਹਦੇ ਗਿਰਨ ਕਰਕੇ ਜਾਂ ਆਸ਼ੰਕਾ ਦੇ ਕਰਕੇ ਸੱਟ ਲੱਗਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਦੋਸਤੋ, ਇਹ ਸ਼ਹਿਰ ਦੀ ਗੱਲ ਕਰੀਏ, ਚਾਹੇ ਪੁਰਾਣਾ ਪੁਰਾਣੀ ਅਨਾਜ ਮੰਡੀ ਦਾ ਫੁੱਟਬਾਲ ਚੌਂਕ ਹੋਵੇ, ਸ਼ਿਵਾਜੀ ਪਾਰਕ ਹੋਵੇ, ਮਹਿੰਦਰਗੰਜ ਰੋਡ ਹੋਵੇ, ਮਹਾਂਵੀਰ ਰੋਡ ਹੋਵੇ, ਜਿਹੜਾ ਸਾਈਕਲ ਮਾਰਕੀਟ ਹੋਵੇ, ਕੁੱਲ ਮਿਲਾ ਕੇ ਇਸ ਤਰ੍ਹਾਂ ਕਹਿ ਸਕਦਾ ਕੋਈ ਵੀ ਸ਼ਹਿਰ ਦਾ ਬਾਜ਼ਾਰ ਜਾਂ ਗਲੀ ਇਹੋ ਜਿਹੀ ਨਹੀਂ ਹੋਵੇਗੀ ਜਿਹੜੀ ਇਸ ਸਮੱਸਿਆ ਤੋਂ ਗ੍ਰਸਤ ਨਾ ਹੋਵੇ। ਦੋਸਤੋ, ਇੱਥੇ ਇਤਨਾ ਹੀ ਨਹੀਂ, ਲੋਕਾਂ ਨੂੰ, ਆਪਣੇ ਵਾਹਨ ਚਾਲਕਾਂ ਨੂੰ ਉੱਥੋਂ ਲੰਘਣ ਦੇ, ਜਦੋਂ ਲੰਘਦੇ ਨੇ ਤਾਂ ਉਹਨਾਂ ਨੂੰ ਆਪਣੀ ਵਾਹਨ ਦੀ ਸਪੀਡ ਵੀ ਘੱਟ ਕਰਨ ਲਈ ਮਜਬੂਰ ਹੋਣਾ ਪੈਂਦਾ, ਕਿਉਂਕਿ ਇਹ ਜ਼ਿਆਦਾ ਸਪੀਡ ਨਾਲ ਉੱਥੋਂ ਲੰਘਣਗੇ ਤਾਂ ਉੱਥੋਂ ਹੋਰ ਲੰਘ ਰਹੇ ਪੈਦਲ ਸਵਾਰ ਦੇ ਲੋਕਾਂ ਦੇ ਉੱਪਰ ਪਾਣੀ ਦੇ ਛਿੱਟੇ ਜਾਂ ਪਾਣੀ ਜਾਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ।